5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਕੀਤੇ ਜਾਣ ਵਾਲੇ ਵਿਰੋਧ ਪ੍ਰਦਰਸ਼ਨ ਨੂੰ ਅਸਫਲ ਕਰਨ ਦੇ ਲਈ ਪੰਜਾਬ ਸਰਕਾਰ ਕਿਸਾਨਾਂ ਦੇ ਘਰਾਂ ਤੇ ਛਾਪੇਮਾਰੀ ਕਰ ਰਹੀ ਹੈ। ਇਸ ਸਬੰਧ ਵਿੱਚ ਅੱਜ ਮਾਨਸਾ ਵਿੱਚ ਕਿਸਾਨਾਂ ਦੇ ਘਰਾਂ ਤੇ ਵੀ ਛਾਪੇਮਾਰੀ ਕੀਤੀ ਗਈ। ਅੱਜ 2 ਦਰਜਨ ਦੇ ਕਰੀਬ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਇਸ ਸਬੰਧ ਵਿੱਚ ਮਹਿੰਦਰ ਸਿੰਘ ਭੈਣੀ ਭਾਗਾ, ਰਾਮ ਸਿੰਘ ਭੈਣੀ ਭਾਗਾ ਅਤੇ ਗੋਰਾ ਸਿੰਘ ਭੈਣੀ ਭਾਗਾ ਦੇ ਵੱਲੋਂ ਇੱਕ ਵੱਡਾ ਬਿਆਨ ਆਇਆ ਹੈ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਧਰਨਾ ਰੱਖਿਆ ਗਿਆ ਸੀ 5 ਮਾਰਚ ਤੋਂ ਲਗਾਤਾਰ, ਕੱਲ੍ਹ ਮੁੱਖ ਮੰਤਰੀ ਦੀ ਮੀਟਿੰਗ ਜੋ ਬੇਸਿੱਟਾ ਰਹੀ ਸੀ, ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਅੱਧੀ ਰਾਤ ਤੋਂ ਬਾਅਦ ਕਿਸਾਨਾਂ ਨੂੰ ਘਰਾਂ ਦੇ ਵਿੱਚੋਂ ਬਹੁਤਿਆਂ ਨੂੰ ਚੁੱਕ ਲਿਆ ਗਿਆ ਹੈ, ਬਹੁਤੇ ਰੂੰਪੋਸ਼ ਹੋ ਗਏ ਅਤੇ ਸਾਨੂੰ ਵੀ ਅੱਜ ਮਾਨਸਾ ਚੌਂਕੀ ਠੂਠਿਆਂ ਵਾਲੀ ਨੇ ਅਰੈਸਟ ਕਰ ਲਿਆ ਸੀ। ਉਸ ਤੋਂ ਬਾਅਦ ਅੱਜ ਅਸੀਂ ਹੁਣ ਇਸ ਵਕਤ ਕੋਟ ਧਰਮੂ ਥਾਣੇ ਦੇ ਵਿੱਚ ਆ। ਲਗਭਗ 8-10 ਕਿਸਾਨ ਆ ਜਿਹੜੇ ਅਸੀਂ ਇੱਥੇ ਅਰੈਸਟ ਕੀਤੇ ਹੋਏ ਆ, ਜਿਸ ਕਰਕੇ ਜਿਹੜੇ ਕਿਸਾਨ ਬਾਕੀ ਰੂੰਪੋਸ਼ ਨੇ ਉਹਨਾਂ ਦੀ ਤਿਆਰੀ ਹੈ ਚੰਡੀਗੜ੍ਹ ਜਾਣ ਵਾਸਤੇ। ਮੋਰਚਾ ਹਰ ਹਾਲਤ ਸਫਲ ਹੋਊਗਾ ਤੇ ਜਿੰਨੇ ਮੇਰੇ ਕਿਸਾਨ ਵੀਰ ਬਾਹਰ ਨੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਤਿਆਰੀ ਕਰਕੇ ਜਾਣ।
ਇਸ ਟਾਈਮ ਅਸੀਂ ਪੁਲਿਸ ਹਿਰਾਸਤ ਦੇ ਵਿੱਚ ਹਾਂ, ਕਿਉਂਕਿ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੱਲ੍ਹ 5 ਮਾਰਚ ਤੋਂ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣਾ ਸੀਗਾ, ਉਸ ਤੋਂ ਪਹਿਲੇ ਹੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਅਮਲ ਕਰਦਿਆਂ ਪੁਲਿਸ ਵੱਲੋਂ ਸਾਰੇ ਹੀ ਕਿਸਾਨ ਆਗੂਆਂ ਦੇ ਘਰ ਛਾਪਾਮਾਰੀ ਕੀਤੀ, ਮੇਰੇ ਵੀ ਘਰ ਛਾਪਾਮਾਰੀ ਕੀਤੀ, ਪਰ ਮੈਂ ਘਰੇ ਨਹੀਂ ਸੀ। ਪਰ ਜਿੱਥੇ ਹੋਰ ਜਗ੍ਹਾ ਦੇ ਉੱਤੇ ਠਹਿਰੇ ਹੋਏ ਸੀ, ਉੱਥੇ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਜਾਣੀ ਘਿਨਾਉਣੀ ਹਰਕਤ ਹੈ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਆਪਣਾ ਮਾਨ ਦੀ। ਕੱਲ੍ਹ ਹੀ ਉਹਦਾ ਜਿਹੜਾ ਰਵੱਈਆ ਸੀ ਮੀਟਿੰਗ ਦੇ ਦੌਰਾਨ ਪਤਾ ਲੱਗ ਗਿਆ ਸੀਗਾ ਕਿ ਕਿਹੋ ਜਿਹੇ ਹਾਲਾਤ ਪੈਦਾ ਕਰ ਸਕਦਾ ਪੰਜਾਬ ਦੇ ਵਿੱਚ। ਜਾਣੀ ਕਿਸਾਨਾਂ ਦੀਆਂ ਜਾਇਜ਼ ਮੰਗਾਂ।
2 ਦਰਜਨ ਦੇ ਕਰੀਬ ਕਿਸਾਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ। ਸੋ ਮਾਨਸਾ ਦੇ ਵਿੱਚ ਵੀ ਪੁਲਿਸ ਹੈ ਜਿਹੜੀ ਕਿ ਕਿਸਾਨਾਂ ਤੇ ਕਾਰਵਾਈ ਕਰਦੀ ਹੋਈ ਨਜ਼ਰ ਆਈ ਹੈ ਤੇ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਵੇਗਾ। ਸੋ ਵਿਰੋਧ ਪ੍ਰਦਰਸ਼ਨ ਨੂੰ ਅਸਫਲ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ।